ਯੋਨਾ ਜੋ ਸੀਐਮ ਕੁਰਸੀ ਲਾ ਕੇ ਬਹਿੰਦਾ ਸੀ ਨਾ ਵੀ ਮੈਂ ਆ ਮੇਰੀ ਕੁਰਸੀ ਪਈ ਆ ਮੇਰੀ ਕੁਰਸੀ ਪਈ ਆ ਤੇ ਇੱਥੇ ਕੋਈ ਆਪਰੇਸ਼ਨ ਲੀਡਰ ਆਉਂਦਾ ਨਹੀਂ ਗਾ ਗੱਲ ਨਹੀਂ ਕਰਦਾ ਅੱਜ ਉਹ ਕੁਰਸੀਆਂ ਵੀ ਪਈਆਂ ਖਾਲੀ ਤੇ ਮੈਂ ਖੜਾ ਅਜ ਸੀਐਮ ਭੱਜਿਆ ਹੋਇਆ ਆਪਣਾ ਜਵਾਬ ਦੇ ਸੀਐਮ ਫਰਾ ਆਪਣੀ ਕੋਠੀ ਜੰਦਰ ਵੜ ਕੇ ਮੈਂ 15 ਦਿਨ ਦਾ ਟਾਈਮ ਮੰਗ ਰਿਹਾ ਵੀ ਆਓ ਬਾਹਰ ਆਓ ਤੇ ਅੱਜ ਹੀ ਮਿਨਿਸਟਰ ਗੱਲ ਕਰਨ ਨੂੰ ਭੱਜਿਆ ਮੈਂ ਸਿਰਫ ਇਨਕੁਆਰੀ ਮੰਗਣ ਆਇਆ ਮੇਰੇ ਪਾਰਟੀ ਦੇ ਬੰਦਿਆਂ ਨੇ ਜਿਹੜੇ ਪਰਚੇ ਦਰਜ ਕੀਤੇ ਆ ਐਫ ਆਈ ਆਰ ਦਰਜ ਕੀਤੀਆਂ ਆ ਮੈਂ ਸਿਰਫ ਉਹਦੇ ਉੱਤੇ ਇਨਕੁਆਰੀ ਮਾਰਕਰ ਨੂੰ ਆਇਆ ਇਹੀ ਚੀਫ ਮਿਨਿਸਟਰ ਕਹਿੰਦੇ ਸੀ ਵੀ ਆਮ ਆਦਮੀ ਖੁੱਲੇ ਦਰਵਾਜ਼ੇ ਅੱਜ ਦਰਵਾਜ਼ੇ ਬੰਦ ਕੀਓ ਨੇ ਵੀ ਇੱਕ ਇੱਕ ਮਿਨਿਸਟਰ ਤੋਂ ਡਰ ਹੋ ਗਿਆ ਉਹਦੇ ਨਾਲ ਗੱਲ ਕਰਨੋਂ ਡਰ ਹੋ ਗਿਆ ਕਿ ਮੈਂ ਲਗਾਤਾਰ ਈਮੇਲ ਕਰ ਰਹੇ ਆ ਮੈਂ মিডিਆ ਰਾਹੀਂ ਟਾਈਮ ਮੰਗ ਰਹੇ ਆ ਤੇ ਅੱਜ ਕੋਈ ਨੀਚੇ ਕਰਿਆ ਜੀ ਪਿੱਛੇ ਧੱਕਾ ਨਹੀਂ ਜੀ ਪਿੱਛੇ ਧੱਕਾ ਨਹੀਂ ਜੀ ਪਈ ਜਾ ਕੋਈ ਹੋ ਗਿਆ ਵੀ ਲਾਈਟ ਆ ਗਿਆ ਬੰਦ ਧੱਕਾ ਦਿਓ ਮਾਰੋ ਜੇ ਰਮਨ ਥੋੜਾ ਪਿੱਛੇ ਲੈ ਕੇ ਮੈਂ ਧੱਕਾ ਦਿਆ ਹੋਇਆ ਪਿੱਛੇ ਨਹੀਂ ਆਂਗੇ ਨਹੀਂ ਇਹ ਪਿੱਛੇ ਆ ਜਾਓ ਪਿੱਛੇ ਹਾਂ ਤੇ ਚਾਹ ਛੱਡ ਪਿੱਛੋਂ ਛੱਡ ਤੇ ਮਿਊਟ ਅੱਜ ਜਿਹੜੀ ਪੁਲਿਸ ਉਹਨੂੰ ਅੱਗੇ ਕਰ ਰਹੇ ਆ ਇਹੀ ਪੁਲਿਸ ਨੇ ਜਿਹੜੇ ਇਹ ਝੂਠੇ ਇੱਕ ਐਸ.ਆਈ.ਸੀ. ਸਾਡੇ ਮੇਰੇ ਬਹੁਤ ਹੀ ਕਰੀਬੀ ਪਟਿਆਲੇ ਦਾ ਉਹਦੇ 8 ਤਰੀਕ ਨੂੰ ਹਾਰ ਹੋਈ ਆ ਦਿੱਲੀ 8 ਤਰੀਕ ਨੂੰ ਹਾਰ ਹੋਈ ਆ ਆਮ ਆਦਮੀ ਪਾਰ 10 ਤਰੀਕ ਨੂੰ ਇਹ ਭਗਵਾਨ ਸੀ ਜੀ ਆ ਕੇ ਐਫ ਆਈ ਆਰਾ ਦਰਜ ਕਰਦੇ ਆ ਸਾਰੇ ਪੰਜਾਬੀ ਤੇ ਸਿੱਖ ਆ ਜਿਹੜੇ ਉਹਨਾਂ ਨੇ ਵੋਟ ਬੀ ਜੀ ਪੀ ਨੂੰ ਪਾਈ ਬੀ ਜੀ ਪੀ ਜਿੱਤ ਹੋਈ ਉਸ ਘਬਰਾਹਟ ਤੋਂ ਇਹ ਐਫ ਆਈ ਆਰਾ ਨਾਲ ਦਰਜ ਮੈਂ ਤੁਹਾਨੂੰ ਦਊਗਾ ਇੱਕ ਟੈਲੀਫੋਨ ਆਉਂਦਾ ਕਿਸੇ ਦਾ ਉਹਨੂੰ ਕਹਿੰਦੇ ਜੀ ਕਿਸੇ ਦਾ ਟੈਲੀਫੋਨ ਆਇਆ ਤੇਰੀ ਸਾਹਿਬ ਨੂੰ ਕਿਸੇ ਮਤਲਬ ਕਿਸੇ ਦਾ ਉਹਨਾਂ ਨੇ ਨਹੀਂ ਕੀਤਾ ਉਹਨਾਂ ਦਾ ਫੋਨ ਆਇਆ ਉਹਨਾਂ ਨੂੰ ਅਖੇ ਜਦੋਂ ਉਹਨਾਂ ਨੇ ਕਿਹਾ ਫੋਨ ਚੱਕਿਆ ਉਹ ਕਹਿੰਦੇ ਅੱਛੇ ਕਰ ਰਹੇ ਆ ਕੋਈ ਐਸਸੀ ਬੋਲ ਰਹੇ ਆ ਕਿ ਪਤਾ ਫੋਨ ਤੇ ਕੌਣ ਕਿਹਦਾ ਫੋਨ ਆਇਆ ਕੋਈ ਐਸਸੀ ਆ ਜਾਂ ਜਰਨਲ ਆ ਜਾਂ ਕੋਈ OBC ਆ ਉਥੇ ਇੱਕ ਕਾਰੋਬਾਰੀ ਯਾਰ ਜੀਵ ਰਾਜਾ ਅੱਜ ਉਹਨਾਂ ਨੂੰ ਜੇਲ ਚਲੇ ਗਏ ਆਪਣੀ ਜੁਡੀਸ਼ਰੀ ਦੀ ਤੁਹਾਨੂੰ ਦੱਸੋ ਕਿਹੜੇ ਪੈਸੇ ਰਿਕਵਰ ਹੋਏ ਨੇ ਉਹ ਤੋਂ ਜਿਹੜੇ ਨੇ 30 ਲੱਖ 22 ਲੱਖ ਚੱਲ ਗਿਆ ਪਤਾ ਨਹੀਂ ਕਿਹੜੇ ਕਿਹੜੇ ਬਾਹਰਲੇ ਫੋਨ ਇਸ ਤਰੀਕੇ ਦੇ ਪੁਲਿਸ ਵੀ ਬਣਾਤੀ ਆ ਚੁਟਕਲਿਆਂ ਵਾਲੀ ਪੀਸ ਬਣਾਤੀ ਆ ਜੀ ਤੁਸੀਂ ਚੰਕੀਆਂ ਦੇ ਬੰਮ 10 ਬੰਮ ਚੰਕੀਆਂ ਤੇ ਵੱਜੇ ਨੇ ਬੀਜੇਪੀ ਨੂੰ ਇਹ ਮਿੰਟ ਲਾਉਣਾ ਯਾਰ ਨਹੀਂ ਰੋਕ ਸਕੂਗੇ ਇਹੀ ਕੇਜਰੀਵਾਲ ਥੋੜਾ ਭੁਲੇਖਾ ਕਰਦਾ ਸੀ ਦਿੱਲੀ ਚ ਵੀ ਮੈਨੂੰ ਕੋਈ ਹਰਾ ਨਹੀਂ ਸਕਦਾ ਉਹ ਆਪੇ ਵੀ ਹਾਰੇ ਪਰ ਮੇਰਾ ਅਸਲੀ ਮਤ ਇਹਦੇ ਲਈ ਮੈਂ ਉਥੇ ਹੀ ਆ ਕੇ ਆਇਆ ਸੀ ਵੀ ਜਿਹੜਾ ਨਿਯਾਨੇ ਯੂਨੀਵਰਸਿਟੀ ਇਸ ਹਿੰਦੀ ਅੱਖੇ ਹੁਣ ਯਾਰ ਚਾਹ ਕਰਸੀਆਂ ਰੱਖ ਕੇ ਉਥੇ ਮਕੋਲ ਕਰਦਾ ਸੀ ਮੇਰੇ ਨਾਲ ਕੋਈ ਡਿਬੇਟ ਨਹੀਂ ਕਰ ਸਕਦਾ ਆਓ ਅੱਜ ਮੈਂ ਆ ਕੇ ਸੀਐਮ ਹਾਊਸ ਦੇ ਮੂਹਰੇ ਖੜਾ ਹਾਂ ਕਿ ਮੈਸਟਰ ਅੱਜ ਸੀਐਮ ਘਰ ਦੇ ਅੰਦਰ ਮੂਹਰੇ ਆਵੇਂ ਡਿਬੇਟ ਕਰੇ ਮੈਂ ਤਾਂ ਕਹਿੰਦਾ ਅੰਦਰ ਬੁਲਾਵੇ ਅੰਦਰ ਗੱਲ ਕਰ ਲੈ ਮੈਂ ਲਗਾਤਾਰ 15 ਦਿਨ ਤੋਂ ਇਹ ਚੀਜ਼ਾਂ ਜੜੀਆਂ ਏ ਦਿੱਲੀ ਤੋਂ ਸ਼ੁਰੂ ਹੋਈਆਂ ਸੀ ਤੇ 10 ਤਰੀਕ ਨੂੰ ਆ ਕੇ ਉਹ ਇਹਨਾਂ ਨੇ ਗੁੱਸਾ ਆ ਕੇ ચીਫ ਮਿਨਿਸਟਰ ਆਪਣੇ ਇਹ ਅਫਸਰ ਵੀ ਸਮਝ ਲੈ ਜਿਹੜੇ ਅੱਜ ਆਫੀਸਰ ਨੇ ਉਹ ਇਹਨਾਂ ਦੇ ਟੱਟੂ ਬਣੇ ਨੇ ਉਹ ਬਾਅਦ ਚ ਉਹਨਾਂ ਨੇ ਨੌਕਰੀ ਨਹੀਂ ਕਰਨੀ ਕਿੰਨਾ ਤਸ਼ੱਦਦ ਕਰੋਗੇ ਯਾਰ ਆਪ ਤੁਹਾਡੇ ਵੀ ਬੱਚੇ ਨੇ ਤੁਸੀਂ ਇੱਕ ਨਟੰਕੀ ਵਾਲੇ ਸੀਐਮ ਤੇ ਇੱਕ ਨਕਲੀ ਸੀਐਮ ਤੇ ਜਿਹੜਾ ਹੋਸ਼ ਚ ਹੀ ਨਹੀਂ ਹੁੰਦਾ ਟੀਮ ਮਿਨਿਸਟਰ ਉਹ ਸ਼ਰਾਬ ਦੇ ਨਸ਼ੇ 'ਚ ਤੁਹਾਨੂੰ ਆਰਡਰ ਕਰਦਾ ਏ ਵੀ ਤੁਸੀਂ ਇਹ ਕੰਮ ਕਰੋ ਤੁਸੀਂ ਇੰਨਾ ਤਾਂ ਦੇਖ ਲਿਆ ਕਰੋ ਵੀ ਜਿਹੜਾ ਆਰਡਰ ਤੁਹਾਨੂੰ ਦੇ ਰਿਹਾ ਉਹ ਹੋਸ਼ 'ਚ ਵੀ ਹੈਗਾ ਹਨੀ ਜੀ ਇਸ ਵੇਲੇ ਵੀ ਮਦ ਹੋਸ਼ ਸੀਐਮ ਪਿਆ ਹੋਣਾ ਜਿਹੜਾ ਬਾਹਰ ਨਹੀਂ ਨਿਕਲ ਸਕਦਾ ਨਹੀਂ ਟੀਮ ਮਿਨਿਸਟਰ ਆ ਕੇ ਮੇਰੇ ਨਾਲ ਗੱਲ ਕਰੇ ਜੇ ਹਿੰਮਤ ਆ ਪਰ ਅੱਜ ਇਹ ਸਾਬਤ ਹੋ ਗਿਆ ਸੀਐਮ ਸਾਡਾ ਭਗੌੜਾ ਏ ਕਿਸੇ ਨੂੰ ਉਹ ਫੇਸ ਨਹੀਂ ਕਰ ਸਕਦਾ ਕੱਲ ਵੀ ਗਏ ਮੈਂ ਦੇਖ ਰਿਹਾ ਸੀ ਕਿਤੇ ਜੋ ਪਿੱਛੋਂ ਐਮ.ਐਲ.ਏ ਰੋਲਾ ਪਾ ਰਹੇ ਆ ਵੀ ਸੀ.ਐਮ. ਢੇੜਾ ਕੱਢ ਗਿਆ ਆਪਣੇ ਵਿੱਚ ਹੀ ਐਮ.ਐਲ.ਏ ਜਿਹੜੇ ਉਸ ਰੀਅਲ ਨੇ ਉਹਨਾਂ ਨੂੰ ਨਹੀਂ ਦੱਸਿਆ ਬਸ ਮੈਨੇ ਮਾਈਕ ਆ ਪਰ ਮੈਂ ਹੁਣ ਇਸੇ ਕਰ ਲੋ ਹਲਵਾ ਦੇ ਆਨ ਕੁਰਸੀ ਰੱਖੋਰੇ ਬਰਾਬਰ ਤੇ ਚੀਫ ਮਿਨਿਸਟਰ ਆਵੇ ਮੇਰੇ ਬਹਿ ਕੇ ਮੇਰੇ ਨਾਲ ਗੱਲ ਕਰੇ ਡਿਬੇਟ ਕਰੇ ਪਰ ਚੀਫ ਮਿਨਿਸਟਰ ਇਸ ਵੇਲੇ ਭੱਜ ਗਿਆ ਇਹ ਇਹ ਪਗੌੜੇ ਨੇ ਪੰਜਾਬ ਦੇ ਹੁਣੀ ਜੀ ਆਪਕੇ ਤਾਂ ਸਾਥ ਹੀ ਰਹੇ ਨੇ ਲੋਕ ਸਭਾ ਮੇਂ ਪੁਰਾਣੇ ਆਪ ਟਾਈਮ ਲੈ ਕੇ ਮਿਲ ਲੇ ਪੋਲੀਟੀਕਲ ਮੈਂ ਪੁੱਛੂੰ ਅੰਦਰੋਂ ਮੈਂ ਲਗਾਤਾਰ 8 10 ਤਰੀਕ ਤੋਂ ਬਾਅਦ ਮੈਂ ਇਹਨਾਂ ਦੇ ਸੀਐਮ ਹਾਊਸ ਦੇ ਰਿਕਾਰਡ ਚੈੱਕ ਕਰ ਸਕਦੇ ਹੋ ਲਗਾਤਾਰ ਮੈਂ ਇਹਨਾਂ ਦੇ ਟੈਲੀਫੋਨ ਆਪਰੇਟਰਾਂ ਤੋਂ ਕਹਿ ਕੇ ਗੱਲ ਕਰ ਰਹੇ ਹਾਂ ਅੱਜ ਵੀ ਮੈਂ ਆਉਣ ਤੋਂ ਪਹਿਲਾਂ ਗੱਲ ਕੀਤੀ ਵੀ ਮੈਂ ਆ ਰਹੇ ਹਾਂ ਮੈਨੂੰ ਟਾਈਮ ਦੇ ਦਿਓ ਪਰ ਗੱਲ ਕਰੂ ਕਿਵੇਂ ਬੰਦਾ ਜਿਹਨਾਂ ਬੰਦਾ ਕਮਜ਼ੋਰ ਹੋਵੇ ਜਿਹੜਾ ਬੰਦਾ ਝੂਠਾ ਹੋਵੇ ਉਹ ਕਿਵੇਂ ਗੱਲ ਕਰ ਸਕਦਾ ਹੈ ਮੈਂ ਤਾਂ ਮੈਂ ਤਾਂ ਉੱਥੇ ਵੀ ਪਹੁੰਚਿਆ ਸੀ ਮੈਂ ਤਾਂ ਉੱਥੇ ਵੀ ਪਹੁੰਚਿਆ ਸੀਗਾ ਅਮਰਸਰ ਵੀ ਉੱਥੋਂ ਵੀ ਭੱਜ ਗਿਆ ਉੱਥੋਂ ਹੀ ਭੱਜੇ ਹੁਣ ਆਪ ਨੂੰ ਯਹਾਂ ਵੀ ਨਹੀਂ ਮਿਲ ਰਹੇ ਆਂ ਕੀ ਕਰੀਆ ਮੇਰਾ ਕੰਮ ਸਿਰਫ ਇਹ ਦਿਖਾਉਣਾ ਸੀ ਜੇ ਬੰਦਾ ਸੱਚਾ ਹੋਵੇ ਜੇ ਬੰਦਾ ਸੱਚਾ ਹੋਵੇ ਤਾਂ ਮੇਰੇ ਮੂੰਹ ਤੇ ਆ ਕੇ ਗੱਲ ਕਰਦਾ ਮੇਰੇ ਨਾਲ ਆ ਕੇ ਗੱਲ ਕਰ ਸਕਦੇ ਸੀ ਜਦੋਂ ਬੰਦਾ ਝੂਠਾ ਹੁੰਦਾ ਉਹ ਉਹ ਭੱਜ ਗਏ ਨਹੀਂ ਸੀ ਮੁਨਿਸਟਰ ਕਦੇ ਲੁਕਦਾ ਦੇਖਿਆ ਘਰਾਂ ਚ ਮੂਰਲੇ ਗੇਟ ਤੇ ਗਏ ਉੱਥੇ ਪੁਲਿਸ ਲਵਾਤੀ ਅਸੀਂ ਵੀ ਸੀਐਮ ਆਊਸ ਚ ਰਹਿੰਦੇ ਰਹਿੰਦੇ ਰਹੇ ਹਾਂ ਮੈਨੂੰ ਪਤਾ ਰਾਹ ਕਿਹੜੇ ਨੇ ਸੀਐਮ ਆਊਸ ਦੇ ਮੈਂ ਇਹ ਸੀਐਮ ਆਊਸ ਚ ਰਹਿੰਦਾ ਨੇ ਸਾਡੀ ਭਲੇ ਦਾ ਹੀ ਬਣਿਆ ਹੋਇਆ ਤੇ ਇਸ ਕਰਕੇ ਮੈਨੂੰ ਇਹ ਗੇਟ ਭੁੱਲੇ ਨਹੀਂ ਸੀਐਮ ਆਊਸ ਦੇ ਵੀ ਅਸੀਂ ਕਿਰਵਿੰਦ ਕੇਜਰੀਵਾਲ ਦੀ ਹਾਰ ਇਹ ਵਿਚਾਰੇ ਮੂਰੇ ਲੱਗੇ ਰਹੇ ਮੈਂ ਜਦੋਂ ਪਿੱਛੋਂ ਆ ਕੇ ਅੱਜ ਕੱਲ ਉਹਨਾਂ ਨੇ ਸਟੇਟ ਫਾਈਲ ਕਰਦੀ ਆ ਕਿ ਅਰਵਿੰਦ ਕੇਜੀਵਾਲ ਨਹੀਂ ਕਰਾਂਗੇ ਹਮੇਂ ਪੁਲਿਸ ਇਲਾਦੀ ਇੰਨੀ ਵੀ ਹੁਸ਼ਿਆਰ ਨਹੀਂ ਗਈ ਇਹ ਪੁਲਿਸ ਸਾਡੇ ਵੀ ਥੱਲੇ ਕੰਮ ਕਰਦੀ ਰਹੀ ਹੈ ਮੈਨੂੰ ਪਤਾ ਵੀ ਇਹ ਕਿੰਨੇ ਜੋਗੇ ਨੇ ਕਿੱਥੇ ਮਾਰ ਖਾਂਦੇ ਕਿੱਥੇ ਨਹੀਂ ਸਾਨੂੰ ਪੁਲਿਸ ਵਾਲੇ ਆਪਰਾਹ ਦੱਸ ਦਿੰਦੇ ਵੀ ਇਧਰੋਂ ਆ ਜਾਓ ਜੀ ਇਹ ਸਾਰੇ ਕਿਤੇ ਭਗਵੰਤ ਮਾਨ ਦੇ ਨਾਲ ਥੋੜੀ ਜਿਹੀ ਗੱਲ ਸਰਜੂਲ ਗੱਲ ਸੇ ਸਟੇਟਮੈਂਟ ਆਈ ਸੀ ਐਮ ਕੀ ਕਿ ਇਹ ਸਪੈਕੂਲੇਸ਼ਨ ਆ ਆਪੋਜੀਸ਼ਨ ਕੀ ਕੇਜਰੀਵਾਲ ਚਲਾएंगे ਪੰਜਾਬ ਕੋ ਹਮੇ ਚਲਾएंगे ਇੱਕ ਗੱਲ ਹੋਰ ਸੁਣ ਲਓ ਕੋਈ ਵੀ ਸੀ ਐਮ ਦੇਖੋ ਕਿੱਡਾ ਘਬਰਾਹਟ ਚਾ ਸੀ ਐਮ ਜਿਹੜਾ ਪਾਰਟੀ ਦਾ ਚੀਫ ਹੁੰਦਾ ਕੋਈ ਵੀ ਚੀਫ ਹੋਵੇ ਪਾਰਟੀ ਦਾ ਕਿਸੇ ਦਾ ਵੀ ਉਹ ਕਹਿੰਦਾ ਹੁੰਦਾ ਵੀ ਸਾਡਾ ਇਹ ਸੀਐਮ ਰਹੂਗਾ ਕਦੇ ਚੀਫ ਮਿਨਿਸਟਰ ਵੀ ਆਪ ਕਹਿੰਦਾ ਹੁੰਦਾ ਕਿ ਮੈਂ ਸੀਐਮ ਰਹੂਗਾ ਉਹ ਜੇ ਕੇਜਰੀਵਾਲ ਕਰੂਗਾ ਵੀ ਸਾਡਾ ਸੀਐਮ ਭਗਵੰਤ ਮਾਨ ਰਹੂਗਾ ਤਦ ਤਾਂ ਮੰਨਣ ਵਾਲੀ ਗੱਲ ਆ ਇਹ ਅਲੱਗ ਗੱਲ ਆ ਭਗਵੰਤ ਮਾਨ ਹੀ ਕਹਿ ਰਿਹਾ ਵੀ ਕੇਜਰੀਵਾਲ ਨਹੀਂ ਸੀਐਮ ਬਣੂਗਾ ਇਹ ਇਹ ਪਾਰਟੀ ਚੀਫ ਡਿਸਾਈਡ ਕਰੂਗਾ ਭਗਵੰਤ ਮਾਨ ਥੋੜੀ ਡਿਸਾਈਡ ਕਰੂਗਾ ਵੀ ਸੀਐਮ ਕੌਣ ਰਹੂਗਾ ਉਹ ਕੇਜਰੀਵਾਲ ਦੀ ਮੁੱਠੀ ਚੈਦੀ ਜਾਨ ਬਿੱਟੂ ਜੀ ਲੱਗਦਾ ਅਬਿੰਦ ਕੇਜਰੀਵਾਲ ਦਾ ਉਹ ਜਾਨ ਸੁਣ ਲਓ ਸੁਣ ਲਓ ਉਹਦਾ ਵੀ ਕੀ ਹਾਲ ਆ ਅੱਜ ਮੈਂ ਇਹ ਵੀ ਪੁੱਛਣ ਆਇਆ ਵੀ ਭਗਵੰਤ ਮਾਨ ਸਾਹਿਬ ਇੰਨੇ ਕਮਜ਼ੋਰ ਹੋ ਗਏ ਇੰਨੇ ਕਮਜ਼ੋਰ ਹੋ ਗਏ ਸੁੋਧਿਆ ਜ਼ੀਰਕਪੁਰ ਤੋਂ ਬੜਿਆ ਸਕੂਲ ਚੈੱਕ ਕਰਦਾ ਕਰਦਾ ਗੁਰਦਾਸਪੁਰ ਪਹੁੰਚ ਗਿਆ ਹਰ ਸਕੂਲ ਦੇ ਵਿੱਚ ਸੁੋਧਿਆ ਆ ਗਿਆ ਕਿਤੇ ਰਗਵ ਚੱਡਾ ਫਿਰਦਾ ਕਿਤੇ ਕੋਈ ਸਿੰਦਰ ਜੈਨ ਫਿਰ ਕਿਤੇ ਕੋਈ ਹੋਰ ਸਭ ਆਲੇ-ਦਾਲੇ ਜਿਹੜੇ ਨੇ ਉਹ ਦਿੱਲੀ ਦੇ ਆ ਕੇ ਬੰਦੇ ਹਰ ਮਹਿਕਮਾ ਠੇਕੇ ਤੇ ਦੇਤਾ ਇਸ ਬੰਦੇ ਨੇ ਹਰ ਮਹਿਕਮਾ ਪੀ ਡਬਲਯੂ ਡੀ ਕਿਸੇ ਕੋਲ ਹੈ ਇਰੀਗੇਸ਼ਨ ਕਿਸੇ ਕੋਲ ਹੈ ਐਜੂਕੇਸ਼ਨ ਕਿਸੇ ਕੋਲ ਸਾਰੇ ਉੱਥੇ ਦੇ ਬੰਦੇ ਉਰੇ ਆ ਕੇ ਸਾਮ ਚੁੱਕੇ ਨੇ ਸੈਕਰੀਟ ਇਹਨਾਂ ਦੇ ਪੱਲੇ ਕੁਛ ਨਹੀਂ ਆ ਸਿਰਫ ਇੱਕਾ ਕੋਠੀ ਆ ਜਿਵੇਂ ਉਹਦੇ ਕੋਲ ਸ਼ੀਸ਼ਮੈਲ ਰਹਿ ਗਿਆ ਸੀ ਇਹਨਾਂ ਕੋਲ ਵੀ ਆ ਕੋਠੀ ਆ ਦਰਵਾਜ਼ੇ ਬੰਦ ਕਰੀ ਅੰਦਰ ਬੈਠੇ ਆ ਮੇਰਾ ਕੰਮ ਸਿਰਫ ਪੰਜਾਬ ਦੇ ਲੋਕਾਂ ਨੂੰ ਇਹਨਾਂ ਦਿਖਾਉਣਾ ਸੀ ਵੀ ਇਹ ਤੁਹਾਡੇ ਮੂਰੇ ਹੀ ਮੀਡੀਆ ਮੂਰੇ ਬੋਲਦਾ ਏ ਸਿਰਫ ਉੱਥੇ ਗੱਲਾਂ ਚੁਟਕਲੇ ਸੁਣਾ ਸਕਦਾ ਜਦੋਂ ਸਾਹਮਣੇ ਆਮਣੇ ਦੀ ਗੱਲ ਆਉਂਦੀ ਮੈਨੂੰ ਮੈਂ ਤਾਂ ਸਿਰਫ ਐਫ ਆਈ ਆਰ ਮੈਂ ਇਹ ਨਹੀਂ ਆ ਸਕਦੇ ਇਹਨਾਂ ਦਾ ਡੀਜੀਪੀ ਸਾਹਿਬ ਆਜਣ ਇਹਨਾਂ ਦੇ ਹੋਰ ਅਫਸਰ ਆਜਣ ਮੈਨੂੰ ਇਹਦੀ ਇਨਕੁਆਇਰੀ ਮਾਰ ਕਰਨ ਦੀ ਜ਼ਿੰਮੇਵਾਰੀ ਦੇ ਦੇਣ ਵੀ ਅਸੀਂ ਆ ਜਿਹੜੇ ਕੇਸ ਝੂਠੇ ਕੀਤੇ ਆ ਅਸੀਂ ਇਹ ਇਨਕੁਆਇਰੀ ਮਾਰ ਕਰਦੇ ਆ ਮੈਂ ਇੱਥੇ ਬਾਦਲ ਸਾਹਿਬ ਵੀ ਸੀ ਜਨਮ ਆਏ ਤੇ ਮੈਂ ਇੱਥੇ ਆ ਕੇ ਬੈਠਾ ਸੀ ਦੋ ਦਿਨ ਤੇ ਬਾਦਲ ਸਾਹਿਬ ਤਿੰਨ ਵਾਰ ਆਉਂਦੇ ਸੀ ਦਿਨ ਚ ਪੁੱਛਣ ਤੇ ਡੀਜੀਪੀ ਸ੍ਰੇਸ਼ ਰੋੜਾ ਜੀ ਨੂੰ ਉਹਨਾਂ ਨੇ ਇਕਵਾਦੀ ਕਰਨ ਭੇਜਿਆ ਲੁਧਿਆਣੇ ਹਾਂ ਜੀ ਪਰਮਾਨੈਂਟ ਬੈਠ ਰਹੇ ਹੋ ਜਾਂ ਜਾ ਰਹੇ ਨਹੀਂ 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 ਮੇਰਾ ਮੈਂ ਕਿਉਂ ਬੈਠਾ ਮੈਂ ਤਾਂ ਸਿਰਫ ਭਜਾਉਣਾ ਸੀ ਭਜਾ ਲਿਆ ਮੈਂ ਤਾਂ ਸਿਰਫ ਦਿਖਾਉਣਾ ਸੀ ਵੀ ਇਹ ਭਜਦਾ ਦੇਖੋ ਕਿਵੇਂ ਆ ਇਹ ਗੱਲਾਂ ਐ ਬੈਠਣ ਦੀ ਗੱਲ ਕਿ ਇਹਦੇ ਇਹਦੇ ਮੂਰੇ ਬੈਠਾਂਗੇ ਇੱਕ ਇੱਕ ਭਗਾਉੜੇ ਦੇ ਜਿਹੜਾ ਦਿੱਲੀ ਵਾਲਿਆਂ ਨੂੰ ਵੇਚ ਚੁੱਕਿਆ ਪੰਜਾਬ ਉਹਦੇ ਮੂਰੇ ਮੈਂ ਬੈਠੂ ਮੈਂ ਤਾਂ ਸਿਰਫ ਇਹ ਦਿਖਾਉਣਾ ਸੀ ਵੀ ਇਹ ਲੋਕਾਂ ਮੂਰੇ ਗੱਲਾਂ ਲੋਕਾਂ ਨੂੰ ਡਰਾਉਣ ਜਿਹੜੇ ਮਾੜੇ ਵਰਕਰ ਨੇ ਬੀਜੇਪੀ ਦੇ ਉਹਨਾਂ ਨੂੰ ਜੇਲ੍ਹ ਧੱਕ ਸਕਦਾ ਇਹ ਮੇਰੇ ਤੇ ਵੀ ਨੇ ਐਂ ਪਰਚਾ ਕੀਤਾ ਸੀ ਜਦੋਂ ਉੱਥੇ ਲੁਧਿਆਣੇ ਮੈਨੂੰ ਵੀ ਭੇਜਿਆ ਸੀ ਜੇਲ੍ਹ 'ਚ ਜਦੋਂ ਇਲੈਕਸ਼ਨ ਤੋਂ ਪਹਿਲਾਂ ਇਹਦਾ ਇੰਨਾ ਕਾਇਰ ਬੰਦਾ ਮੇਰੇ ਬੱਚਿਆਂ ਤੇ ਮੇਰੇ ਪਰਿਵਾਰ ਨੂੰ ਇਲੈਕਸ਼ਨ ਤੋਂ ਇੱਕ ਦਿਨ ਨਾਮਿਨੇਸ਼ਨ ਤੋਂ ਪਹਿਲਾਂ ਬਾਹਰ ਕੱਢਿਆ ਤੇ 2 ਕਰੋੜ ਰੁਪਈਆ ਪਾਇਆ ਮੇਰੇ ਤੇ ਉਦੋਂ ਵੀ ਮੈਂ ਹਾਈ ਕੋਰਟ 'ਚ ਕੇਸ ਚੱਲ ਰਿਹਾ ਉਹ ਮੈਂ ਜਾਤੀ ਗੱਲਾਂ ਸਭ ਚੱਲ ਲੂੰਗਾ ਉਹ ਹਜੇ ਹੋਰ ਵੀ ਬਹੁਤ ਜੱਤੀ ਕੀਤੀਆਂ ਨੇ ਪਰਿਵਾਰਿਕ 10 ਤਰੀਕ ਤੋਂ ਬਾਅਦ ਉਹ ਮੈਂ ਤੁਹਾਨੂੰ ਦੱਸ ਨਹੀਂ ਰਿਹਾ ਹਜੇ ਮੈਂ ਹੀ ਤਾਂ ਗਲੌਂ ਰੱਖ ਰਿਹਾ ਜਿਹੜੇ ਮੇਰੇ ਵਰਕ ਜੇ ਮੇਰੇ ਵਰਕਰ ਤੇ ਹੀ ਧੱਕਾ ਹੋ ਗਿਆ ਤੇ ਕੱਲ ਨੂੰ ਮੈਂ ਉਹਨਾਂ ਨੂੰ ਕਿਸ ਤਰੀਕੇ ਨਾਲ ਉਹਨਾਂ ਨਾਲ ਉਹਨਾਂ ਨਾਲ ਸਾਹਮਣਾ ਕਰੂੰਗਾ ਜੇ ਮੇਰੇ ਬੀਜੇਪੀ ਦੇ ਵਰਕਰ ਜਾਂ ਮੇਰੇ ਦੋਸਤ ਉਹਨਾਂ ਤੇ ਕਾ ਕਰ ਗਈ ਪੰਜਾਬ ਸਰਕਾਰ ਤੇ ਮੈਂ ਉਹਨਾਂ ਦੇ ਮੂਹਰੇ ਖੜ ਕੇ ਗੱਲ ਨੂੰ ਉਹਨਾਂ ਨਾਲ ਨਾ ਸਕਦਾ ਉਹਨਾਂ ਨੂੰ ਇਹ ਪਤਾ ਹੋਵੇ ਸਾਡਾ ਲੀਡਰ ਸਾਡੇ ਪਿੱਛੇ ਖੜਾ ਤੇ ਉਹ ਖੜਾ ਮੈਂ ਡਟ ਕੇ ਹਮੇਸ਼ਾ ਖੜਾ ਜਿੰਨਾ ਮਰਜ਼ੀ ਤਸੱਦਦ ਕਰ ਲੈ ਮੂੰਹ ਤੋੜ ਜਵਾਬ ਆ ਜਿਹੜਾ ਉਹ ਲੋਕਾਂ ਦੀ ਤਾਕਤ ਨਾ ਦਵਾਂਗੇ ਫਿਰ ਮੈਂ ਬਾਰ ਬਾਰ ਕਹਿਣਾ ਵੀ ਸੀਐਮ ਪਘੋੜਾ ਅੱਜ ਬੰਦ ਕਰਕੇ ਦਰਵਾਜ਼ੇ ਜੇ ਦਰਵਾਜ਼ੇ ਜਿੱਦਣ ਤੋੜਨੇ ਹੋਣਗੇ ਨਾ ਉਸ ਦਿਨ ਵੀ ਆਵਾਂਗੇ ਦਰਬੰਦਰੋਂ ਵੀ ਕੱਢ ਲਾਂਗੇ ਉਹ ਕੋਈ ਗੱਲ ਨਹੀਂ ਕੀ ਤੇ ਜਦੋਂ ਲੋਕ ਲੋਕ ਉੱਠਦੇ ਆ ਨਾ ਸੱਤਾ ਪਰ ਬਰਕਰਾਰ ਰਹਿੰਦੇ ਆ ਰਾਸ਼ਟਰਪਤੀ ਬੜੇ ਬੜੇ ਜਿਹੜਿਆ ਲੋਕ ਕੱਢ ਦਿੰਦੇ ਆ ਤੇ ਇਸ ਕਰਕੇ ਅੱਜ ਤਾਂ ਸਿਰਫ মিডিਆ ਮੂਹਰੇ ਤੇ ਪੰਜਾਬ ਦੇ ਲੋਕਾਂ ਨੂੰ ਦਿਖਾਉਣਾ ਸੀ ਵੀ ਆਹ ਸੀਐਮ ਤੁਹਾਡਾ ਜਿਹੜਾ ਤੁਸੀਂ ਬਣਾਇਆ ਸੀ ਅੱਜ ਆ ਪਘੋੜਾ ਅੰਦਰ ਕੈਦ ਹੋਇਆ ਬੈਠਾ ਦਰਵਾजे ਨਹੀਂ ਖੋਲ ਰਹੇ ਹਜੇ ਵੀ ਮੈਂ ਤਾਂ ਤਾਹੀ ਖੜਾ ਵੀ ਆ ਜਾਓ ਬੁਲਾ ਲਓ ਭਾਈ ਜੇ ਹਿੰਮਤ ਹੈ ਮੇਰੇ ਨਾਲ ਸਿੱਧੀ ਗੱਲ ਕਰ ਲਓ ਮੈਂ ਤਾਂ মিডিਆ ਮੂਰੇ ਵੀ ਨਹੀਂ ਕਹਿੰਦਾ ਬਿਲਕੁਲ ਸਾਬ ਲੋਕ ਸਭਾ ਦੇ ਵਿੱਚ ਤੁਸੀਂ ਇਕੱਠੇ ਰਹੇ ਹੋ ਤੁਹਾਡੇ ਦੋਸਤ ਵੀ ਰਹੇ ਨੇ ਭਗਵੰਤਪਾਲ ਸਾਹਿਬ ਤਾਂ ਬੜੇ ਚੰਗੇ ਲੋਕ ਸਭਾ ਦੇ ਤੁਸੀਂ ਇਕੱਠੇ ਕਾਫੀ ਰਹਿੰਦੇ ਟੱਫਿਆ ਦੇਖੋ ਭਈ ਮੇਰੀ ਦੋਸਤੀ ਕੀ ਕਰੂਗੀ ਜੇ ਮੇਰੇ ਵਰਕਰ ਤੇ ਪਰਚਾ ਹੋਊਗਾ ਫਿਰ ਮੇਰੀ ਦੋਸਤੀ ਮੈਂ ਉਹਨੂੰ ਰੱਖੂਗਾ ਜੇ ਮੈਂ ਆਪਣੇ ਵਰਕਰ ਨੂੰ ਦੇਖੂਗਾ ਇਸ ਕਰਕੇ 100 100 ਦੋਸਤੀਆਂ 100 ਚੀਜ਼ मिनिस्टर ਬਾਰੇ ਆਪਣੇ ਪਾਰਟੀ ਖਾਤਰ ਆਪਣੇ ਬੀਜੇਪੀ ਦੇ ਵਰਕਰਾਂ ਖਾਤਰ ਕੋਈ ਪਰਵਾਹ ਨਹੀਂ ਮੈਂ ਖੜਾ ਮੇਰੇ ਤੇ ਕਰਦੇ ਪਰਚੇ ਦਰਜ ਜਿਹੜੇ ਕਰਨੇ ਆ ਇਹ ਇਹ ਤਾਂ ਐਸਾ ਬੰਦਾ ਸਾਰੇ ਉਰੇ ਐਮਐਲਏ ਆ ਗਏ ਸੀ ਮੈਂ ਅੱਜ ਕੱਲਾ ਤਾਂ ਆਇਆ ਵੀ ਕੋਈ ਮੁੜ ਕੇ ਕਹੂਗਾ 144 ਲੱਗੀ ਸੀ ਜੀ ਉਰੇ ਇਹੋ ਐਸਾ ਵੀ ਆ ਕਿਉਂਕਿ ਐਸਐਸਪੀ ਨੂੰ ਮਗਰੋਂ ਟੈਲੀਫੋਨ ਕਰ ਦਿੰਦਾ ਵੀ ਉਰੇ 144 ਲੱਗੀ ਸੀ ਜੀ ਪਰਚੇ ਦਰਜ ਕਰੋ ਮੈਂ ਕੱਲਾ ਆਇਆ ਇਸ ਕਰਕੇ ਵੀ ਇਹ ਪੁਲਿਸ ਇਹ ਨਾ ਕਹਿ ਸਕੇ ਵੇ ਇੱਥੇ ਤਾਂ ਜੀ 144 ਪੰਜ ਬੰਦੇ ਆ ਨਹੀਂ ਸਕਦੇ ਇੱਕ ਬੰਦੇ ਨੂੰ ਕੌਣ ਰੋਕ ਸਕਦਾ ਲੀਗਲੀ ਇੱਕ ਬੰਦੇ ਨੂੰ ਕੌਣ ਸੜਕ ਤੇ ਜਾਣ ਨੂੰ ਕਿਸੇ ਨੂੰ ਰੋਕ ਸਕਦਾ ਕੋਟੀਆਂ ਘਰ ਨੇ ਸਾਰੇ ਤੇ ਮੈਂ ਅੱਜ ਮਿਲਣ ਆਇਆ ਪਰ ਤੁਹਾਡੇ ਮੂਹਰੇ ਦਿਖਾਉਣਾ ਸੀ ਵੀ ਇਹ ਫੇਸ ਨਹੀਂ ਕਰ ਸਕਦਾ ਇਹ ਕਮਜ਼ੋਰ ਬੰਦਾ ਏ ਤੇ ਕਮਜ਼ੋਰ ਬੰਦਾ ਕਾਇਰ ਬੰਦਾ ਹੁੰਦਾ ਏ ਤੇ ਇਸ ਕਰਕੇ ਜਿੱਥੇ ਅੱਗੇ ਵੀ ਜਾਊਗਾ ਉੱਥੇ ਵੀ ਮੈਂ ਘੇਰੂੰਗਾ ਜੇ ਇੱਥੇ ਨਹੀਂ ਮਿਲੂ ਬਾਹਰ ਤਾਂ ਨਿਕਲਣਗੇ ਨਾ ਜਿਹੜੇ ਬਾਹਰ ਕਿਤੇ ਪ੍ਰੋਗਰਾਮ ਕਰੂਗਾ ਉੱਥੇ ਜਾ ਕੇ ਘੇਰ ਲੂੰਗਾ ਇਹ ਕਿਹੜੀ ਗੱਲ ਆ ਠੀਕ ਹੈ